ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਸਰਦੀ ਵਾਲੀਆਂ ਹਰੀਆਂ ਹਰੀਆਂ ਸਬਜ਼ੀਆਂ ਸਰਦੀ ਦੇ ਦਿਨਾਂ ਦੇ ਵਿੱਚ ਆ ਗਈਆਂ ਸੀ ਤੇ ਅਸੀਂ ਮੇਥੀ ਬਣਾ ਕੇ ਤਿਆਰ ਕਰਾਂਗੇ। ਤੇ ਮੇਥੀ ਨੂੰ ਅਸੀਂ ਚੁਣ ਲਿਆ ਸੀ ਤੇ ਚੁਣ ਕੇ ਅਸੀਂ ਧੋ ਲਿਆ ਸੀ। ਤੇ ਮੇਥੀ ਦੇ ਵਿੱਚ ਪਾਵਾਂਗੇ ਅਸੀਂ ਆਲੂ ਬਰੀਕ ਕੱਟ ਕੇ। ਇੱਥੇ ਤਿੰਨ ਚਾਰ ਮੈਂ ਆਲੂ ਲੈ ਲਏ ਸੀ। ਆਲੂਆਂ ਨੂੰ ਅਸੀਂ ਪਾਣੀ ਦੇ ਵਿੱਚ ਭਿਉਂ ਦਿੱਤਾ ਸੀ। ਗੈਸ ਉੱਪਰ ਅਸੀਂ ਕੜਾਈ ਰੱਖ ਲਈ ਸੀ। ਕੜਾਈ ਦੇ ਵਿੱਚ ਆਪਾਂ ਸਰੋਂ ਦਾ ਤੇਲ ਪਾਵਾਂਗੇ ਤੇ ਮੇਥੀ ਜਿਹੜੀ ਹੈ ਸਰੋਂ ਦੇ ਤੇਲ ਦੇ ਵਿੱਚ ਬਹੁਤ ਟੇਸਟ ਬਣੇਗੀ। ਤੇਲ ਗਰਮ ਹੋ ਗਿਆ ਸੀ, ਇੱਕ ਚਮਚਾ ਅਸੀਂ ਜੀਰੇ ਦਾ ਪਾ ਦੇਵਾਂਗੇ ਤੇ ਜੀਰੇ ਨੂੰ ਤੜਕ ਲਵਾਂਗੇ। ਜੀਰਾ ਤੜਕ ਗਿਆ। ਇੱਥੇ ਲਿਆ ਸੀ ਅਦਰਕ ਤੇ ਲਸਣ ਤੇ ਇਹਨਾਂ ਨੂੰ ਵੀ ਅਸੀਂ ਤੇਲ ਦੇ ਵਿੱਚ ਭੁੰਨ ਲਵਾਂਗੇ। ਇੱਥੇ ਪਾ ਦੇਵਾਂਗੇ ਬਰੀਕ ਕੱਟੇ ਹੋਏ ਪਿਆਜ਼। ਪਿਆਜ਼ਾਂ ਨੂੰ ਹੁਣ 3-4 ਮਿੰਟ ਵਾਸਤੇ ਆਪਾਂ ਭੁੰਨਾਂਗੇ। ਪਿਆਜ਼ਾਂ ਨੂੰ ਮੈਂ 4-5 ਮਿੰਟ ਵਾਸਤੇ ਭੁੰਨ ਲਿਆ ਸੀ ਤੇ ਹੁਣ ਇੱਕ ਚਮਚਾ ਅਸੀਂ ਨਮਕ ਪਾ ਦੇਵਾਂਗੇ। ਅੱਧਾ ਚਮਚ ਪਾਵਾਂਗੇ ਕਾਲੀ ਮਿਰਚ ਦਾ ਪਾਊਡਰ। ਅੱਧਾ ਚਮਚ ਪਾਵਾਂਗੇ ਲਾਲ ਮਿਰਚ ਦਾ ਪਾਊਡਰ, ਹਲਦੀ ਪਾਊਡਰ, ਇੱਕ ਚਮਚਾ ਪਾਵਾਂਗੇ ਧਨੀਆ ਪਾਊਡਰ। ਇੱਥੇ ਚਾਰ ਪੰਜ ਮੈਂ ਹਰੀਆਂ ਮਿਰਚਾਂ ਨੂੰ ਕੁੱਟ ਲਿਆ ਸੀ, ਹਰੀਆਂ ਮਿਰਚਾਂ ਪਾ ਦੇਵਾਂਗੇ ਤੇ ਨਾਲ ਹੀ ਪਾ ਦੇਵਾਂਗੇ ਅਸੀਂ ਟਮਾਟਰ। ਤੇ ਹੁਣ ਅਸੀਂ ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਤੜਕੇ ਦੇ ਵਿੱਚ ਹੁਣ ਅਸੀਂ ਸਭ ਤੋਂ ਪਹਿਲੇ ਆਲੂ ਪਾ ਦੇਵਾਂਗੇ। ਆਲੂ ਪਾ ਕੇ ਅਸੀਂ ਮਿਕਸ ਕਰ ਦੇਵਾਂਗੇ। ਤੇ ਜੇ ਤੁਹਾਨੂੰ ਮੇਰੇ ਮੇਥੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਆਲੂਆਂ ਨੂੰ ਅਸੀਂ ਮਿਕਸ ਕਰ ਦਿੱਤਾ ਸੀ ਤੇ ਹੁਣ ਅਸੀਂ ਇਹਨੂੰ 4-5 ਮਿੰਟ ਵਾਸਤੇ ਆਲੂਆਂ ਨੂੰ ਢੱਕ ਕੇ ਪਕਾਵਾਂਗੇ, ਕਿਉਂਕਿ ਆਲੂ ਪਹਿਲੇ ਪੱਕ ਜਾਣਗੇ। ਆਲੂ ਮੇਥੀ ਦੇ ਵਿੱਚ ਬਿਲਕੁਲ ਕੱਚੇ ਨਹੀਂ ਰਹਿੰਦੇ ਇਸ ਤਰ੍ਹਾਂ ਪਕਾਈਏ ਤੇ। ਆਲੂਆਂ ਨੂੰ ਅਸੀਂ 5 ਕੁ ਮਿੰਟ ਪਕਾ ਲਿਆ ਸੀ ਤੇ ਇੱਕ ਦੋ ਵਾਰੀ ਮੈਂ ਇਹਨਾਂ ਨੂੰ ਚੈੱਕ ਕਰ ਲਿਆ ਸੀ ਤੇ ਆਲੂ ਕਾਫੀ ਜ਼ਿਆਦਾ ਪੱਕ ਗਏ। ਤੇ ਹੁਣ ਅਸੀਂ ਇਹਦੇ ਵਿੱਚ ਮੇਥੀ ਨੂੰ ਪਾ ਦੇਵਾਂਗੇ।
ਮੇਥੀ ਪਾ ਕੇ ਅਸੀਂ ਇਹਨੂੰ ਹਾਲੀ ਇਹਦੇ ਵਿੱਚ ਪਲਟਾ ਨਹੀਂ ਫੇਰਾਂਗੇ ਤੇ ਆਪਾਂ ਇਹਨੂੰ 2-3 ਮਿੰਟ ਵਾਸਤੇ ਇਸ ਤਰ੍ਹਾਂ ਢੱਕ ਦੇਵਾਂਗੇ। ਜਿਹੜੀ ਮੇਥੀ ਜਿਹੜੀ ਉਹ ਬੈਠ ਜੇਗੀ ਤੇ ਫਿਰ ਹਿਲਾਉਣੀ ਜਿਹੜੀ ਹੈ ਸੌਖੀ ਹੋ ਜਾਂਦੀ ਹੈ। ਹੁਣ ਅਸੀਂ ਮੇਥੀ ਨੂੰ ਹਿਲਾ ਦੇਵਾਂਗੇ। 5 ਕੁ ਮਿੰਟ ਮੈਂ ਇਸ ਤਰ੍ਹਾਂ ਪਕਾਤੀ ਸੀ, ਮੇਥੀ ਬੈਠ ਗਈ ਆ ਤੇ ਇਸ ਤਰ੍ਹਾਂ ਬਹੁਤ ਸੌਖੇ ਤਰੀਕੇ ਨਾਲ ਮਿਕਸ ਹੋ ਜਾਂਦੀ ਮੇਥੀ। ਤੇ ਹੁਣ ਅਸੀਂ ਮੇਥੀ ਨੂੰ ਢੱਕ ਕੇ ਨਹੀਂ ਪਕਾਉਣਾ ਵੀ, ਅਸੀਂ ਮੇਥੀ ਨੂੰ ਖੁੱਲ੍ਹੇ ਪਕਾਵਾਂਗੇ। ਮੇਥੀ ਨੂੰ ਮੈਂ ਇੱਕ ਦੋ ਵਾਰੀ ਪਹਿਲੇ ਵੀ ਚੈੱਕ ਕਰ ਲਿਆ ਸੀ ਤੇ ਹੁਣ ਅਸੀਂ ਮੇਥੀ ਨੂੰ ਦੇਖਾਂਗੇ ਵੀ ਆਲੂ ਜਿਹੜੇ ਪੱਕ ਗਏ ਪੂਰੇ ਤਰੀਕੇ ਨਾਲ। ਆਲੂ ਬਹੁਤ ਵਧੀਆ ਇਹ ਪੱਕ ਕੇ ਤਿਆਰ ਹੋ ਗਏ ਆ। ਤੇ ਮੇਥੀ ਨੂੰ ਅਸੀਂ 2 ਕੁ ਮਿੰਟ ਵਾਸਤੇ ਹੋਰ ਪਕਾ ਲਵਾਂਗੇ। ਤੇ ਮੇਥੀ ਜਦੋਂ ਆਪਾਂ ਢੱਕਣ ਦੇ ਕੇ ਪਕਾਈਏ, ਕੜਵੀ ਬਣਦੀ ਹੈ ਤੇ ਬਿਨਾਂ ਢੱਕਣ ਤੋਂ ਮੇਥੀ ਨੂੰ ਪਕਾਉਣਾ ਚਾਹੀਦਾ ਆ ਤੇ ਫਿਰ ਬਿਲਕੁਲ ਬਹੁਤ ਵਧੀਆ ਇਹ ਮੇਥੀ ਬਣ ਕੇ ਤਿਆਰ ਹੋਏਗੀ। ਮੇਥੀ ਬਣ ਕੇ ਤਿਆਰ ਆ ਤੇ ਹੁਣ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ। ਮੇਥੀ ਨੂੰ ਅਸੀਂ ਪਲੇਟ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਮੇਰੇ ਮੇਥੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।